ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸਾਗ। ਆਪਾਂ ਦੋ ਗੁੱਛੀਆਂ ਸਾਗ ਦੀਆਂ ਲਈਆਂ ਨੇ, ਦੋ ਪਾਲਕ ਦੀਆਂ ਤੇ ਇੱਕ ਮੇਥਿਆਂ ਦੀ। ਉਹ ਆਪਾਂ ਧੋ ਕੇ ਇੱਧਰ ਰੱਖ ਲਿਆ ਸੀ, ਨਾਲ ਆਪਾਂ ਲਿਆ ਬਾਥੂ। ਹੁਣ ਪਹਿਲਾਂ ਆਪਾਂ ਸਾਗ ਕੱਟ ਲੈਨੇ ਆ ਤੇ ਇੱਧਰ ਆਪਾਂ ਇੱਕ ਪਤੀਲੇ ਦੇ ਵਿੱਚ ਪਾਣੀ ਰੱਖ ਲਿਆ। ਇਹ ਚੰਗੀ ਤਰ੍ਹਾਂ ਗਰਮ ਹੋ ਜਵੇ ਤੇ ਉਹ ਤੋਂ ਬਾਅਦ ਫਿਰ ਆਪਾਂ ਇਸ ਸਾਗ ਪਾਵਾਂਗੇ। ਸਾਗ ਆਪਾਂ ਪਤੀਲੇ 'ਚ ਬਣਾਵਾਂਗੇ, ਕੁੱਕਰ 'ਚ ਨਹੀਂ ਬਣਾਵਾਂਗੇ, ਕਿਉਂਕਿ ਉਹਦੇ ਨਾਲ ਗੈਸ ਬਣਦੀ ਆ, ਤਾਂ ਕਰਕੇ। ਪਾਣੀ ਰਿੱਝ ਗਿਆ ਤੇ ਹੁਣ ਨਾਲੇ ਆਪਾਂ ਸਾਗ ਪਾ ਦਾਂਗੇ। ਇੱਦਾਂ ਸਾਰਾ ਹੀ ਸਾਗ ਕੱਟ ਕੇ ਆਪਾਂ ਹੌਲੀ ਹੌਲੀ ਪਾਈ ਜਾਣਾ। ਲਓ ਜੀ, ਸਾਗ ਆਪਾਂ ਆਪਣਾ ਸਾਰਾ ਪਾਤਾ ਕੱਟ ਕੇ ਪਤੀਲੇ 'ਚ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਨੂਣ। ਦੋ ਕੁ ਚਮਚੇ ਆਪਾਂ ਨੂਣ ਦੇ ਪਾ ਲਵਾਂਗੇ ਤੇ ਨਾਲ ਆਪਾਂ ਪਾ ਦੇਵਾਂਗੇ ਹਲਦੀ। ਹਲਦੀ ਵੀ ਸਾਗ ਦੇ ਵਿੱਚ ਬਹੁਤ ਵਧੀਆ ਹੁੰਦੀ ਆ। ਤੇ ਨਾਲ ਆਪਾਂ ਪਾ ਦੇਵਾਂਗੇ ਅਦਰਕ ਤੇ ਮਿਰਚਾਂ ਦਾ ਪੇਸਟ ਬਣਾ ਕੇ ਰੱਖਿਆ ਹੋਇਆ ਸੀ। ਢਾਈ ਕੁ ਚਮਚੇ ਆਪਾਂ ਨੇ ਇਹ ਪਾ ਲੈਣੇ ਆ, ਬਾਕੀ ਆਪਣੇ ਅਕੋਰਡਿੰਗ ਪਾ ਲੈਣੇ ਆ ਜਿੰਨਾ ਕੁ ਆਪਾਂ ਮਿਰਚ ਖਾਂਦੇ ਆ। ਤੇ ਉਹ ਤੋਂ ਬਾਅਦ ਜਿੰਨਾ ਟਾਈਮ ਹੁਣ ਇਹ ਰਿੱਝਦਾ ਹੈ ਤੇ ਉਹ ਤੋਂ ਬਾਅਦ ਫਿਰ ਆਪਾਂ ਪਿਆਜ਼, ਲਸਣ, ਅਦਰਕ ਤੇ ਆ ਮੂਲੀ ਲਈ ਆ, ਇਹਨੂੰ ਆਪਾਂ ਗ੍ਰਾਈਂਡ ਕਰਕੇ ਤੇ ਫਿਰ ਉਹ 'ਚ ਪਾ ਦੇਵਾਂਗੇ। ਮੂਲੀ ਸਾਗ 'ਚ ਬਹੁਤ ਵਧੀਆ ਹੁੰਦੀ ਆ, ਇਹ ਗੈਸ ਤੋਂ ਚੰਗੀ ਹੁੰਦੀ ਆ ਜੇ ਸਾਗ 'ਚ ਪਾ ਕੇ ਬਣਾਈਏ। ਹੁਣ ਆਪਾਂ ਗ੍ਰਾਈਂਡ ਕਰ ਲਿਆ ਮੂਲੀ, ਪਿਆਜ਼, ਅਦਰਕ ਤੇ ਲਸਣ ਨੂੰ ਤੇ ਹੁਣ ਆਪਾਂ ਇਹਨੂੰ ਸਾਗ 'ਚ ਪਾ ਦਿੰਨੇ ਆ। ਹੁਣ ਮੀਡੀਅਮ ਟੂ ਲੋ ਫਲੇਮ ਦੇ ਉੱਪਰ ਆਪਾਂ ਇਹਨੂੰ ਰਿੱਝਣ ਦੇ ਲਈ ਰੱਖ ਦੇਵਾਂਗੇ। ਡੇਢ ਤੋਂ ਦੋ ਘੰਟੇ ਚੰਗੀ ਤਰ੍ਹਾਂ ਇਹ ਰਿੱਝ ਲੂਗਾ ਤੇ ਉਹ ਤੋਂ ਬਾਅਦ ਫਿਰ ਆਪਾਂ ਇਹ 'ਚ ਆਲਣ ਪਾਵਾਂਗੇ। ਦੋ ਕੁ ਘੰਟੇ ਰਿੱਝਣ ਤੋਂ ਬਾਅਦ ਸਾਗ ਹੁਣ ਬਣ ਗਿਆ। ਹੁਣ ਪਾ ਦੇਵਾਂਗੇ ਆਪਾਂ ਇਹਦੇ 'ਚ ਆਲਣ। ਮੱਕੀ ਦਾ ਆਟਾ ਪਾ ਕੇ ਆਪਾਂ ਨਾਲ ਦੀ ਨਾਲ ਮਿਕਸ ਕਰੀ ਜਾਣਾ ਘੋਟਣੇ ਦੇ ਨਾਲ। ਢਾਈ ਕੁ ਕੌਲੀਆਂ ਆਪਾਂ ਪਾ ਲਈਆਂ ਮੱਕੀ ਦੇ ਆਟੇ ਦੀਆਂ ਤੇ ਹੁਣ ਘੋਟਣੇ ਨਾਲ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਮਸ਼ੀਨ ਨਾਲ ਘੋਟ ਦੇਵਾਂਗੇ ਸਾਗ ਨੂੰ।
ਹੁਣ ਆਪਾਂ ਪਾ ਕੇ ਇਹ 'ਚ ਪਾਣੀ ਤੇ ਆ ਮਸ਼ੀਨ ਦੇ ਨਾਲ ਚੰਗੀ ਤਰ੍ਹਾਂ ਘੋਟ ਦੇਵਾਂਗੇ। ਸਾਗ ਆਪਾਂ ਘੋਟਣ ਤੋਂ ਬਾਅਦ ਥੋੜਾ ਜਿਹਾ ਸੇਕ ਲਵਾਇਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਤੇ ਢੱਕਤਾ। ਹੁਣ ਆਪਾਂ ਲਾਉਣ ਲੱਗੇ ਹਾਂ ਤੜਕਾ, ਜਿਹਦੇ ਲਈ ਆਪਾਂ ਇਹ ਲਸਣ, ਪਿਆਜ਼, ਟਮਾਟਰ ਲਏ ਨੇ ਤੇ ਤੇਲ ਚੰਗੀ ਤਰ੍ਹਾਂ ਗਰਮ ਕਰ ਲਿਆ। ਥੋੜਾ ਜਿਹਾ ਗੈਸ ਹੁਣ ਘਟਾਉਣ ਘਟਾਤਾ ਆਪਾਂ ਨੇ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਤੇਲ। ਹੁਣ ਐਨ ਚੰਗੀ ਤਰ੍ਹਾਂ ਗਰਮ ਆ, ਪਹਿਲਾਂ ਆਪਾਂ ਪਾ ਦਾਂਗੇ ਜੀਰਾ ਤੇ ਨਾਲੇ ਆਪਾਂ ਪਾ ਦਾਂਗੇ ਲਸਣ। ਬਸ ਜਦੋਂ ਲਸਣ ਦਾ ਕਲਰ ਬਰਾਊਨ ਹੋ ਜਾਊਗਾ, ਨਾਲੇ ਆਪਾਂ ਪਾ ਦਾਂਗੇ ਵਿੱਚ ਪਿਆਜ਼। ਲੂਣ ਮਿਰਚ ਆਪਾਂ ਪਹਿਲਾਂ ਹੀ ਐਡ ਕੀਤਾ ਹੋਇਆ। ਤੁਸੀਂ ਇੱਕ ਵਾਰੀ ਤੜਕੇ ਲਾਉਣ ਤੋਂ ਬਾਅਦ ਚੈੱਕ ਕਰਕੇ ਦੇਖ ਲਿਓ, ਜੇ ਦੁਬਾਰਾ ਪਾਉਣਾ ਤਾਂ ਉਹ ਫਿਰ ਪੈ ਸਕਦਾ। ਹੁਣ ਆਪਾਂ ਥੋੜੇ ਟਾਈਮ ਲਈ ਇਹਨੂੰ ਢੱਕ ਕੇ ਰੱਖ ਦੇਵਾਂਗੇ, ਫਿਰ ਇਹ 'ਚ ਪਾਵਾਂਗੇ ਟਮਾਟਰ, ਥੋੜਾ ਜਿਹਾ ਇਹ ਭੁੰਨ ਹੋ ਜਾਵੇ। ਪਿਆਜ਼ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਥੋੜਾ ਜਿਹਾ ਆਪਾਂ ਗਰਮ ਮਸਾਲਾ ਪਾ ਦੇਣਾ। ਬਾਕੀ ਸਾਰੀਆਂ ਚੀਜ਼ਾਂ ਤਾਂ ਆਪਾਂ ਪਾਈਆਂ ਹੀ ਹੋਈਆਂ ਨੇ ਸਾਗ 'ਚ। ਹੁਣ ਇਹਨੂੰ ਢੱਕ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਉਹ ਤੋਂ ਬਾਅਦ ਫਿਰ ਇਹ 'ਚ ਸਾਗ ਆਪਾਂ ਪਾ ਦੇਵਾਂਗੇ। ਤੜਕਾ ਆਪਣਾ ਭੁੰਨ ਕੇ ਤਿਆਰ ਆ ਤੇ ਹੁਣ ਆਪਾਂ ਵਿੱਚ ਪਾ ਦੇਵਾਂਗੇ ਸਾਗ। ਜਿੰਨਾ ਕੁ ਆਪਾਂ ਸਾਗ ਹੁਣ ਖਾਣਾ ਹੈ, ਉਨੇ ਕੁ ਨੂੰ ਹੁਣ ਆਪਾਂ ਤੜਕਾ ਲਗਾ ਲੈਣਾ। ਜੀ ਆਪਣਾ ਸਾਗ ਦੇ ਨਾਲ ਮੱਕੀ ਦੀ ਰੋਟੀ ਬਣ ਕੇ ਤਿਆਰ ਹੈ ਤੇ ਆਪਾਂ ਮੱਖਣ ਵੀ ਇਹ ਘਰੇ ਹੀ ਕੱਢਿਆ ਹੋਇਆ ਸੀ ਤੇ ਨਾਲ ਤੁਸੀਂ ਕੋਈ ਵੀ ਅਚਾਰ ਲੈ ਸਕਦੇ ਹੋ। ਇਸ ਤਰ੍ਹਾਂ ਦੇਸੀ ਤਰੀਕੇ ਨਾਲ ਤੁਸੀਂ ਵੀ ਸਾਗ ਬਣਾ ਕੇ ਜ਼ਰੂਰ ਟਰਾਈ ਕਰਿਓ। ਓਕੇ ਜੀ, ਧੰਨਵਾਦ।